ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨੇ ਤੇ ਬੈਠੇ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਵੱਡਾ ਐਲਾਨ ਕਰਦਿਆਂ ਮੁਕੰਮਲ ਤੌਰ ਤੇ ਕੰਮ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਡਾਕਟਰਾਂ ਦੇ ਕਮਰਿਆਂ ਨੂੰ ਲੱਗੇ ਜਿੰਦਰੇ ਦੇਖ ਕੇ ਮਰੀਜ਼ਾਂ ਨੂੰ ਵੀ ਨਿਰਾਸ਼ ਹੋ ਕੇ ਵਾਪਸ ਪਰਤਣਾ ਪਿਆ। ਹਾਲਾਂਕਿ ਡਾਕਟਰਾਂ ਵੱਲੋਂ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਗਈਆਂ ਸਨ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰਾਂ ਨੇ ਕਿਹਾ ਕਿ ਆਪਣੀਆਂ ਜਾਇਜ਼ ਮੰਗਾਂ ਲਈ ਹੀ ਉਹ ਸਰਕਾਰ ਤੱਕ ਬਾਰ-ਬਾਰ ਪਹੁੰਚ ਕਰ ਚੁੱਕੇ ਹਨ, ਪਰੰਤੂ ਸਰਕਾਰ ਵੱਲੋਂ ਡਾਕਟਰਾਂ ਦੀਆਂ ਮੰਗਾਂ ਨੂੰ ਮੰਨਣ ਤੋਂ ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਕਾਰਨ ਉਹਨਾਂ ਵੱਲੋਂ ਮੁਕੰਮਲ ਤੌਰ ਤੇ ਹੜਤਾਲ ਕੀਤੀ ਗਈ ਹੈ। ਉਹਨਾਂ ਚੇਤਾਵਨੀ ਦਿੰਦਿਆਂ ਮੰਗ ਕੀਤੀ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਇਹ ਰੋਸ ਇਸੇ ਤਰ੍ਹਾਂ ਹੀ ਪੰਜਾਬ ਭਰ ਵਿੱਚ ਜਾਰੀ ਰਹੇਗਾ।
ਜਿਵੇਂ ਕਿ ਸਾਰੇ ਜਾਣਦੇ ਹੀ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਡਾਕਟਰਸ ਤੇ ਸਿਹਤ ਕਰਮੀ ਹੋਰ ਵੀ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕੀਤੀਆਂ ਜਾ ਰਹੀਆਂ ਨੇ। ਆਏ ਦਿਨ ਕੋਈ ਨਾ ਕੋਈ ਇਦਾਂ ਦੇ ਘਟਨਾਵਾਂ ਹੋ ਰਹੀਆਂ ਨੇ ਜਿੱਥੇ ਕਿ ਫਿਰ ਤੋਂ ਜਿਹੜੀ ਡਾਕਟਰਸ ਦੀ, ਸਟਾਫ ਨਰਸਿਸ ਦੀ ਸੁਰੱਖਿਆ, ਉਹਦੇ ਉੱਤੇ ਸਵਾਲ ਉੱਠ ਰਹੇ ਨੇ। ਇਹ ਚੀਜ਼ਾਂ ਘਟਣ ਦੀ ਬਜਾਏ ਹੋਰ ਵੱਧ ਹੀ ਰਹੀਆਂ ਨੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਜਾਂ ਫਿਰ ਜਦੋਂ ਇਹ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕੋਈ ਪੱਕੇ, ਮਤਲਬ ਇਹਨਾਂ ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਜਿਹੜੇ ਕਲਪ੍ਰਿਟ ਨੇ ਉਹ ਫ੍ਰੀਲੀ ਘੁੰਮ ਰਹੇ ਨੇ, ਕੋਈ ਗ੍ਰਿਫਤਾਰੀਆਂ ਨਹੀਂ, ਕੋਈ ਸਜ਼ਾ ਨਹੀਂ ਹੋ ਰਹੀ ਉਹਨਾਂ ਨੂੰ। ਇਸ ਕਰਕੇ ਲੋਕਾਂ ਦਾ ਸ਼ਾਇਦ ਇਹ ਹੌਸਲਾ ਵੱਧ ਰਿਹਾ ਹੈ ਕਿ ਕੋਈ ਵੀ ਆ ਕੇ ਇੱਥੇ ਨਿਊਸੈਂਸ ਕ੍ਰੀਏਟ ਕਰ ਸਕਦਾ ਹੈ। ਜਦੋਂ ਤੱਕ ਸਰਕਾਰ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਲੈਂਦੀ ਕਿ ਜਦੋਂ ਤੱਕ ਸੁਰੱਖਿਆ ਮੌਜੂਦ ਨਹੀਂ ਹੈ, ਕੰਮ ਨਹੀਂ ਕੀਤਾ ਜਾ ਸਕਦਾ, ਤੇ ਇਸ ਲਈ ਸਾਨੂੰ ਮਜਬੂਰ ਹੋ ਕੇ ਅੱਜ ਇਹ ਹੜਤਾਲ ਕਰਨੀ ਪੈ ਰਹੀ ਹੈ। ਪਿਛਲੇ 3 ਦਿਨਾਂ ਤੋਂ ਅਸੀਂ ਅੱਧੇ ਦਿਨ ਦੀ ਹੜਤਾਲ ਕੀਤੀ ਸੀ, ਲੇਕਿਨ ਹੁਣ ਸਾਨੂੰ ਮਜਬੂਰਨ ਪੂਰੇ ਦਿਨ ਦੀ ਹੜਤਾਲ ਕਰਨੀ ਪੈ ਰਹੀ ਹੈ। ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸਾਡੀ ਤਰੱਕੀਆਂ ਦਾ ਤਾਂ ਹੈ ਹੀ ਹੈ ਇਸ਼ੂ, ਲੇਕਿਨ ਸੁਰੱਖਿਆ ਇਹ ਵੀ ਇੱਕ ਬਹੁਤ ਮੇਜਰ ਇਸ਼ੂ ਬਣ ਚੁੱਕਾ ਹੈ ਤੇ ਅਸੀਂ ਇਹਨਾਂ ਹਾਲਾਤਾਂ ਵਿੱਚ ਕੰਮ ਨਹੀਂ ਕਰ ਸਕਦੇ। ਇਹ ਸਾਡੇ ਵੱਲੋਂ ਸਰਕਾਰ ਨੂੰ ਇੱਕ ਸਿੱਧੇ ਤੌਰ ਦੇ ਉੱਪਰ ਕਹਿ ਲਓ ਕਿ ਸਾਡਾ ਇੱਕ ਚੇਤਾਵਨੀ ਹੈ ਕਿ ਇਹ ਅੱਗੇ ਵੀ ਇਸੇ ਤਰ੍ਹਾਂ ਨਹੀਂ ਤਾਂ ਹੜਤਾਲ ਚੱਲ ਸਕਦੀ ਹੈ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ।
OPD ਹੈ, ਅੱਜ ਇੱਕ ਦਿਨ ਹੀ ਬੰਦ ਕੀਤੀ ਗਈ ਹੈ ਕਿ ਲਗਾਤਾਰ ਬੰਦ ਹੈ?
ਫਿਲਹਾਲ 15 ਤਰੀਕ ਤੱਕ ਇਸ ਚੀਜ਼ ਨੂੰ ਦੱਸਿਆ ਗਿਆ। ਬਾਕੀ ਉੱਪਰੋਂ ਜਿੱਦਾਂ ਸਾਡੇ PCMS ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਜੋ ਵੀ ਉਹਨਾਂ ਦਾ ਫੈਸਲਾ ਹੋਏਗਾ ਉਸ ਹਿਸਾਬ ਨਾਲ ਅੱਗੇ ਦੱਸਿਆ ਜਾਵੇਗਾ। ਜੇ ਸਰਕਾਰ ਵੱਲੋਂ ਕੋਈ ਪੁਖਤਾ ਰੂਪ ਵਿੱਚ, ਕੋਈ ਬਲੈਕ ਐਂਡ ਵਾਈਟ ਦੇ ਵਿੱਚ ਸਾਨੂੰ ਕੋਈ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾਂਦੇ ਨੇ, ਕੋਈ ਪ੍ਰੋਪਰ ਚੌਂਕੀ ਬਣਾਈ ਜਾਂਦੀ, ਜਿਹੜੀਆਂ ਸਾਡੀਆਂ PHCਆਂ ਨੇ, CHCਆਂ, ਉੱਥੇ ਤਾਂ ਬਿਲਕੁਲ ਕੋਈ ਵੀ ਸਿਕਿਉਰਿਟੀ ਮੌਜੂਦ ਨਹੀਂ ਹੈ। ਕੱਲੇ ਕੱਲੇ ਸਿਹਤ ਸੰਸਥਾ ਦੇ ਵਿੱਚ, ਛੋਟੀ ਤੋਂ ਲੈ ਕੇ ਵੱਡੀ ਦੇ ਵਿੱਚ, ਜਦੋਂ ਤੱਕ ਇੱਕ ਵੀ ਸਿਕਿਉਰਿਟੀ ਗਾਰਡ ਮੌਜੂਦ, ਘੱਟੋ ਘੱਟ ਇੱਕ ਵੀ ਮੌਜੂਦ ਨਹੀਂ ਹੁੰਦਾ, ਇਹ ਹੜਤਾਲ ਜਿਹੜੀ ਹੈ ਨਹੀਂ ਚੱਕੀ ਜਾਣੀ ਚਾਹੀਦੀ ਔਰ ਅਸੀਂ ਸਾਰੇ ਇਸ ਦਾ ਪਾਰਟ ਹਾਂ।